Cheema Sahib, Punjab ਦੇ ਬਾਰੇ ਇੱਕ ਬੜਾ ਤਗੜਾ ਨੈਰੇਟਿਵ ਹੈ।
Thank you.
ਜਦੋਂ ਤੁਸੀਂ ਵੀ ਸਰਕਾਰ 'ਚ ਨਹੀਂ ਸੀ ਤਾਂ ਉਦੋਂ ਤੁਸੀਂ ਵੀ ਕਹਿੰਦੇ ਸੀ ਵੀ ਪੰਜਾਬ ਦਾ ਬੇੜਾ ਗਰਕ ਹੋ ਗਿਆ ਜੀ, ਇੱਕ ਇਹ ਤਾਂ ਇਹਨਾਂ ਨੇ ਪੰਜਾਬ ਨੂੰ ਡੋਬ ਕੇ ਰੱਖ ਦੇਣਾ, ਪੰਜਾਬ ਦੇ ਸਿਰ ਪਰ ਕੈਪੀਟਾ ਕਰਜ਼ਾ ਬੜਾ ਹੋ ਗਿਆ, ਤਨਖਾਹਾਂ ਦੇਣ ਜੋਗੇ ਪੈਸੇ ਹੈ ਨਹੀਂ। ਅੱਜ ਦੱਸੋ ਤੁਸੀਂ, ਪੰਜਾਬ ਦੀ ਮਾਲੀ ਤੌਰ ਤੇ ਸਥਿਤੀ ਕੀ ਹੈ? ਹੁਣ ਤੁਹਾਨੂੰ ਵਿਰੋਧੀ ਬੜਾ ਘੇਰਦੇ, ਕਹਿੰਦੇ ਪੰਜਾਬ ਦਾ ਭੱਠਾ ਬਹਿ ਗਿਆ।
ਅ, ਦੇਖੋ, ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀ, ਮੈਂ ਪੰਜ ਸਾਲ ਦੀ ਗੱਲ ਕਰੂੰਗਾ, ਤਾਂ ਉਹਨਾਂ ਦੀ ਪੰਜ ਸਾਲ ਦੀ ਆਮਦਨ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਸਾਢੇ ਤਿੰਨ ਸਾਲ ਦੀ ਆਮਦਨ ਜਿਹੜੀ ਆ, ਉਹਨਾਂ ਦੀ ਪੰਜ ਸਾਲ ਦੀ ਆਮਦਨ ਤੇ ਭਾਰੂ ਪੈ ਰਹੀ ਆ। ਜੇ ਮੈਂ ਅੰਕੜਿਆਂ ਦੀ ਗੱਲ ਕਰਾਂ ਜੀ, ਉਹਨਾਂ ਨੇ ਐਕਸਾਈਜ਼ ਦੇ ਅੰਦਰ, ਜੇ ਇਕੱਲੇ ਐਕਸਾਈਜ਼ ਦੀ ਗੱਲ ਕਰੀਏ ਤਾਂ ਉਹਨਾਂ ਨੇ ਤਿੰਨਾਂ ਸਾਲਾਂ 'ਚ ਸਤਾਈ ਹਜ਼ਾਰ, ਅ, ਪੰਜਾਂ ਸਾਲਾਂ 'ਚ ਸਤਾਈ ਹਜ਼ਾਰ ਕਰੋੜ ਰੁਪਏ ਕਮਾਇਆ।
ਜੀ।
ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੀਹ ਹਜ਼ਾਰ ਕਰੋੜ ਰੁਪਏ ਕਮਾਇਆ। ਮੈਂ ਤਿੰਨ ਸਾਲ ਦੇ ਵੇਰਵੇ ਸਾਂਝੇ ਕਰ ਰਿਹਾ, ਹਜੇ ਦੋ ਸਾਲ ਦੇ ਪੈਂਡਿੰਗ ਨੇਗੇ।
ਠੀਕ ਹੈ। ਠੀਕ ਹੈ ਜੀ।
ਜੇ ਅਸੀਂ ਜੀਐਸਟੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਪੰਜਾਂ ਸਾਲਾਂ 'ਚ ਸੱਠ ਹਜ਼ਾਰ ਕਰੋੜ ਰੁਪਏ ਕਮਾਇਆ, ਤਾਂ ਅਸੀਂ ਸੱਤਰ ਹਜ਼ਾਰ ਕਰੋੜ ਰੁਪਏ ਕਮਾਇਆ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਆਇਆ।
ਠੀਕ ਹੈ ਜੀ।
ਜੇ ਉਹਨਾਂ ਨੇ ਸਟੈਂਪ ਐਂਡ ਰਜਿਸਟ੍ਰੇਸ਼ਨ ਦੀ ਮੈਂ ਗੱਲ ਕਰਾਂ, ਬਾਰਾਂ ਹਜ਼ਾਰ ਕਰੋੜ ਰੁਪਏ ਖਜ਼ਾਨੇ 'ਚ ਆਏ ਉਹਨਾਂ ਸਮੇਂ 'ਚ ਪੰਜ ਸਾਲਾਂ 'ਚ, ਤਾਂ ਸਾਡੇ ਸੋਲਾਂ ਹਜ਼ਾਰ ਕਰੋੜ ਰੁਪਏ ਖਜ਼ਾਨੇ 'ਚ ਆਏ।
ਹੂੰ।
ਤੇ ਇਹਦਾ ਮਤਲਬ ਐਜ਼ ਕੰਪੇਅਰਡ ਪੰਜ ਸਾਲ, ਸਾਡੇ ਤਿੰਨ ਸਾਲ ਜਿਹੜੇ ਨੇ ਕਿਤੇ ਬਿਹਤਰ ਨੇ।